اوکار ست نام کرتا نرویر اکال مورت اجونی سی بنگ پرساد ہر امرت ویلے وتے کا بیجیا بھگت کھائے خرچ رہے ਨਿਕੁੱਟਤੇ ਨਹੀਂ ਅੰਮ੍ਰਿਤ ਵੇਲਾ ਸਚਨਾ ਵੜੇ ਆਈ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਅੰਮ੍ਰਿਤ ਵੇਲੇ ਦੀ ਆਪਣੀ ਇੱਕ ਮਹਾਨਤਾ ਆਪਣੇ ਬੋਲਾਂ ਦੇ ਵਿੱਚ ਆਪਣੇ ਸ਼ਬਦਾਂ ਦੇ ਵਿੱਚ ਦਰਸਾਈ ਹੈ دراصل دیکھا جائے پرکرتی نے جو سڑے شریر دیئے یہ کیتی ہے اس دیچ روت دا تے وقت دا اپنا پرباہو ہے موسمی خزان چاروں پاسے پراكرتک منڈل اداس دکھائی دیندہ ہے جھڑ رہنے پتے اور چل رہی نے ہاواں ਡੋਲ ਦੀਆਂ ਹੋਈਆਂ ਸ਼ਾਖਾਂ ਆਪਣਾ ਸ਼ਿੰਗਾਰ ਬਦਲ ਰਹੀਆਂ ਨੇ ਉਦਾਸ ਦਿਖਾਈ ਦੇ ਰਹੀਆਂ ਨੇ ਨਗਨ ਦਿਖਾਈ ਦੇ ਰਹੀਆਂ ਨੇ ਇਹ ਸ਼ਾਖਾਂ ਦਰਖਤਾਂ ਦੀਆਂ ਹੋ ਬਹੁ ਮਨੁੱਖ ਤੇ ਮਨ ਦੀ ਪ੍ਰਕਿਰਤੀ ਵੀ ਕੁਝ ਇਸ ਤਰ੍ਹਾਂ ਹੀ ਜੋ ਹੈ ਦੇਖਣ ਨੂੰ ਮਿਲਦੀ ਹੈ ਜ਼ਰਰਾ ਜ਼ਰਰਾ ਪੱਤਾ ਪੱਤਾ ਖਿੜਿਆ ਹੋਇਆ ਹੈ ਮੌਸਮੇ ਬਹਾਰ ਹੈ ਧਰਤੀ ਨੇ ਮਾਨੋ ਬੜਾ ਸੁੰਦਰ ਸ਼ਿੰਗਾਰ ਕੀਤਾ ਹੈ ਕਿਧਰੇ ਪੀਲੇ ਰੰਗ ਦਾ ਕਿਧਰੇ ਗੁਲਾਬੀ ਰੰਗ ਦਾ ਕਿਧਰੇ ਚਿੱਟੇ ਰੰਗ ਦਾ ਇਤਨੇ ਸੁੰਦਰ ਸ਼ਿੰਗਾਰਮਈ ਵਸਤਰ ਧਰਤੀ ਦਾ ਚੱਪਾ ਚੱਪਾ ਸੁਹਾਵਣਾ ਹੋ ਜਾਂਦਾ ਹੈ ਇਹ ਮੌਸਮੇ ਬਾਹਰ ਮਨੁੱਖ ਦੇ ਮਨ ਦੇ ਤੇ ਲਈ ਆਪਣਾ ਇੱਕ ਖਾਸ ਅਸਰ ਪਾਉਂਦਾ ਹੈ ਗਰਮੀ ਦੀ ਰੁੱਤ ਆ ਗਈ ਹੈ من کی حالت کچھ اور ہو گئی ہے ٹھنڈ آ گئی ہے شریر ٹھٹر رہا ہے تو رت تو اور تو من پربھاوت ہے تن پربھاوت ہے سردی آ گئی ہے سنو کپڑے بدلنے پہندے نے موٹے کپڑے گرم کپڑے لبنے پہندے نے اور گرمی مجبور کر دیں دیئے گرم کپڑے آنوں ایک پاسے کرن بہو جو سما ہے ਦਿੰਦੇ ਚਾਰ ਪੈਰ ਰਾਤ ਦੇ ਚਾਰ ਪੈਰ ਜਿੱਥੇ ਰੁੱਤ ਦਾ ਅਸਰ ਹੈ ਮੌਸਮ ਦਾ ਤਨ ਤੇ ਮਨ ਤੇ ਅਸਰ ਹੈ ਉਥੇ ਚਾਰ ਪੈਰਾਂ ਦਾ ਜਿਸ ਨੂੰ ਸਮਾਂ ਕਹਿੰਦੇ ਨੇ ਵਕਤ ਕਹਿੰਦੇ ਨੇ ਇਸ ਦਾ ਵੀ ਮੰਨ ਦਿੱਤੇ ਤਨ ਦਿੱਤੇ ਆਪਣਾ ਪ੍ਰਭਾਵ ਹੈ ਆਦ ਕਾਲ ਤੋਂ ਸੰਤ ਜਨਾਂ ਦੀ ਪਕੜ ਵਿੱਚ ਆਈ ਇੱਕ ਗੱਲ ਕੇ ਰਾਤ ਦਾ ਜੋ ਚੌਥਾ ਪੈਰ ਹੈ ਅਗਰ ਮਨੁੱਖ ਸਮੇਂ ਸਿਰ ਵਾਕਈ ਰਾਤ ਦੇ ਪਹਿਲੇ ਪੈਰ ਦੇ ਅੰਤ ਹੁੰਦੇ ਆਉਂਦਿਆਂ ਸੌਂ ਗਿਆ ਤਾਂ ਸਰੀਰ ਦੀ ਨੀਂਦ ਰਾਤ ਦੇ ਚੌਥੇ ਪੈਰ ਦੇ ਆਰੰਭ ਆਉਂਦਿਆਂ ਸੰਪੂਰਨ ਹੋ ਜਾਂਦੀ ਹੈ ਅੱਖਾਂ ਖੁੱਲ ਜਾਂਦੀਆਂ ਨਹੀਂ ਇਹ ਗੱਲ ਵੱਖਰੀ ਹੈ ਅਗਰ ਮਨੁੱਖ ਸਮੇਂ ਦੇ ਮੁਤਾਬਕ ਸੁੱਤਾ ਨਹੀਂ ਤਾਂ ਫਿਰ ਮੁਸ਼ਕਲ ਹੈ ਕਿ ਅੰਮ੍ਰਿਤ ਵੇਲੇ ਇਹ ਉੱਠ ਸਕੇ ਵਕਤ ਸਿਰ ਸੌਂਗ ਹੈ ਨਿਯਮ ਪੂਰਵਕ ਤੋਂ ਪ੍ਰਕਿਰਤੀ ਜਗਾ ਦਿੰਦੀ ਹੈ ਅਸੀਂ ਦੇਖ ਲਿਆ ਪ੍ਰਕਿਰਤੀ ਪੰਛੀਆਂ ਨੂੰ ਜਗਾ ਦਿੰਦੀ ਹੈ ਪਸ਼ੂਆਂ ਨੂੰ ਜਗਾ ਦਿੰਦੀ ਹੈ ਕਿਉਂਕਿ ਉਹਨਾਂ ਦੀ ਨੀਂਦ ਸਵਾਵਕ ਹੈ ਪ੍ਰਾਕ੍ਰਿਤਿਕ ਹੈ ਰਾਤ ਦੇ ਪਹਿਲੇ ਪੈਰ ਦੇ ਅੰਤ ਹੁੰਦੇ ਆਉਂਦੇ ਆਂ ਚਿੜੀਆਂ ਪੰਛੀ ਪਸ਼ੂ ਧੀਬਨ ਧੀਬਨ ਸੋ ਜਾਂਦਾ ਹੈ ਰਾਤ ਦਾ ਚੌਥਾ ਪੈਰ ਆਰੰਭ ਹੋਇਆ ਹੈ ਜੇ ਚਾਹਾਂਦੇ ਹੋਏ ਪੰਛੀ ਉੱਠ ਬੈਠਦੇ ਨੇ ਗਊਆਂ ਉੱਠ ਬੈਠਦੀਆਂ ਨੇ ਬਛਰੇ ਬੋਲਣ ਲੱਗ ਪੈਂਦੇ ਨੇ ਗਊਆਂ ਦੇ ਸਾਰੇ ਦਾ ਸਾਰਾ ਪਸ਼ੂਪਖ ਜਗਤ ਸਮੇਂ ਤੋਂ ਪ੍ਰਭਾਵਿਤ ਹੈ ਵਕਤ ਸੁਲਾਉਂਦਾ ਹੈ ਵਕਤ ਜਗਾ ਦਿੰਦਾ ਹੈ ਮਨੁੱਖ ਨੇ ਆਪਣੀ ਨੀਂਦ ਨੂੰ ਪ੍ਰਾਕ੍ਰਿਤਿਕ ਨਹੀਂ ਰਹਿਣ ਦਿੱਤਾ ਔਰ ਕਿਦਰੇ ਕਿਦਰੇ ਆਪਣੇ ਜਾਗਣ ਨੂੰ ਵੀ ਪ੍ਰਕਿਰਤਿਕ ਨਹੀਂ ਰਹਿਣ ਦਿੱਤਾ ਵੈਸੇ ਤੇ ਦੇਖਿਆ ਜਾਏ ਇਹਦਾ ਖਾਣ ਪਾਣ ਪਹਿਰਾਣ ਵੀ ਪ੍ਰਕਿਰਤਿਕ ਨਿਯਮ ਦੇ ਮੁਤਾਬਕ ਨਹੀਂ ਹੈ। ਇਹ ਹੀ ਕਾਰਨ ਹੈ ਕਿ ਜੈਸੇ ਮਨੁੱਖ ਪ੍ਰਕਿਰਤੀ ਤੋਂ ਦੂਰ ਹੁੰਦਾ ਗਿਆ ਪਰਮਾਤਮਾ ਤੋਂ ਵੀ ਦੂਰ ਹੁੰਦਾ ਗਿਆ। ਪਰਮਾਤਮਾ ਦੇ ਨਿਕਟ ਆਣ ਲਈ ਇਸ ਨੂੰ ਪ੍ਰਕਿਰਤੀ ਦੇ ਨਿਕਟ ਆਣਾ ਹੀ ਪਏਗਾ। ਪ੍ਰਕਿਰਤੀ ਦੇ ਪ੍ਰਭਾਵ ਨੂੰ ਕਬੂਲ ਕਰਨਾ ਹੀ ਪਏਗਾ। اورودی نियम आवड़ी ਨੂੰ زندگی ਦਾ ਅੰਗ ਬਣਾਣਾ ਹੀ ਪਏਗਾ تو ਬਹੁਤ ਪੁਰਾਣੇ ਸਮੇਂ ਤੋਂ ਜੋ ਅਧਿਆਤਮਿਕ ਚਿੰਤਨ ਕਰਦੇ ਸੰਹਾਰਕਤ ਮਨ ਨਾਲ ਜਿਨਾ ਵੀ ਘੋਲ ਰਹਿੰਦੀ ਸੀ ਮਨ ਦੀ ਸਾਧਨਾ ਤੇ ਤਲ ਤੇ ਜੀਣ ਵਾਲੇ ਅੰਤਰਮੁਖੀ પુરੁਸ਼ ਉਹਨਾਂ ਦੀ ਪਕੜ ਦੇ ਚਾਇਆ ਰਾਤ ਦਾ ਚੌਥਾ ਪੈਰ भजन ਲਈ ਬੜਾ ਸਹਾਇਕ ਹੈ ਬਹੁਤ ਸਹਾਇਕ ਹੈ ਮਦਦ ਕਰਦਾ ਹੈ ਕਿੰਨੇ ਢੰਗ ਨਾਲ ਭੋਜਨ ਕੀਤਾ ਹੋਵੇ ਰਾਤ ਨੂੰ ਤੋਂ ਭੋਜਨ ਆਲਸ ਪੈਦਾ ਕਰਕੇ ਨੀਂਦ ਲਿਆਉਂਦਾ ਹੈ ਇਹ ਨੀਂਦ ਉਸ ਭੋਜਨ ਨੂੰ ਪਚਾ ਦਿੰਦੀ ਹੈ ਔਰ ਜਦ ਨੀਂਦ ਪੂਰਨ ਤੌਰ ਤੇ ਪਚਾ ਦਿੰਦੀ ਹੈ ਭਾਰ ਹਲਕਾ ਹੁੰਦਾ ਹੈ ਆਲਸ ਮੱਧਮ ਆਉਂਦਾ ਹੈ ਇਹ ਜਾਗ ਪੈਂਦਾ ਹੈ ਦੁਬਾਰਾ ਸਰੀਰ ਨੂੰ ਭੋਜਨ ਦੀ ਲੋੜ ਹੈ ਤੇ ਹੁਣ ਸਰੀਰ ਨੂੰ ਭਜਨ ਦੀ ਵੀ ਲੋੜ ਹੈ ਮਨ ਭਜਨ ਵੀ ਚੰਗਾ ਏ ਸਮਾਂ ਕਿੰਨੇ ਸੋ ਲੁਕਮੇ ਦਿਨ ਦੇ ਤੇ ਇੱਕ ਲੁਕਮਾ ਸਵੇਰ ਦਾ ਸਾਰੀ ਦਿਨ ਦੀ ਸਾਧਨਾ ਤੇ ਅੰਮ੍ਰਿਤ ਵੇਲੇ ਦੇ ਇੱਕ ਪਲ ਦੀ ਸਾਧਨਾ ਬਰਾਬਰ ਹੋ ਜਾਂਦੀ ਸਮਾਂ ਮਦਦ ਕਰਦਾ ਹੈ ਧੰਗੁਰ ਨਾਨਕ ਦੇਵ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੋ ਰੁੱਤ ਹੋਏ ਇਕ ਤੇ ਬੀਜ ਠੀਕ ਹੋਵੇ ਮੁਕੰਮਲ ਹੋਵੇ ਪਰ ਬੀਜਣ ਵਾਲੀ ਰੁੱਤ ਵੀ ਤੇ ਚਾਹੀਦੀ ਹੈ ਮੌਸਮ ਦੇ ਅਨੁਕੂਲ ਜੋ ਕਿਸਾਨ ਬੀਜ ਨਹੀਂ ਬੀਜਦਾ ਸਹੀ ਢੰਗ ਨਾਲ ਉਹ ਪਰਫੁੱਲਤ ਵੀ ਨਹੀਂ ਹੁੰਦਾ ਉਹ ਪੂਰਨ ਫਸਲ ਨਾਲ ਆਪਣੇ ਘਰ ਦੇ ਕੋਠੇ ਭਰ ਵੀ ਨਹੀਂ ਸਕੇਗਾ ਤੋ ਇਹ ਜੋ ਰਾਤ ਦਾ ਚੌਥਾ ਪੈਰ ਹੈ ਇਸ ਨੂੰ ਸੜੇ ਦੇਸ਼ ਦੇ ਪ੍ਰਾਚੀਨ ਸਨਾਤਨੀ ਰਿਸ਼ੀਆਂ ਨੇ ਕਿਹਾ ਇਹ ਬ੍ਰਹਮ ਮਹੂਰਤ ਹੈ ਬ੍ਰह्म ਦੇ ਚੰਤਨ ਦਾ ਸਮਾਂ ਹੈ ਬ੍ਰਹਮ ਨਾਲ ਜੁੜਨ ਦਾ ਵਕਤ ਹੈ ਇਸ ਨੂੰ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੰਮ੍ਰਿਤ ਵੇਲਾ ਕਿਹਾ ਐਸਾ ਸਮਾਂ ਜਦ ਅੰਮ੍ਰਿਤ ਦੀ ਵਰਸ਼ਾ ਹੋ ਰਹੀ ਇਸ ਨੂੰ ਇਸਲਾਮ ਦੇ ਮਹਾਨ ਬਾਨੀ ਮੁਹੰਮਦ ਸਾਹਿਬ ਨੇ ਕਿਹਾ ਅਲ ਸੁਬਾ ਅੱਲਾ ਦੀ ਸੁਬਾ ਅੱਲਾ ਦੀ ਸ੍ਰੇਸ਼ ਉਹ ਸਵੇਰ ਜਿਸ ਸਵੇਰਕ ਅੱਲਾ ਨੂੰ ਚੇਤੇ ਕਰਾ ਦਿੰਦੀ ਹੈ ਥੋੜੀ ਜਿਹੀ ਕਿਸੇ ਮਨੁੱਖ ਦੇ ਅੰਦਰ ਅੰਤਰਮੁਖੀ ਹੋਣ ਦੀ ਜਾਗਰਤੀ ਹੈ ਤਾਂ ਇਹ ਸਮਾਂ ਬਹੁਤ ਮਦਦ ਕਰਦਾ ਹੈ ਬਹੁਤ ਮਦਦ ਕਰਦਾ ਹੈ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ ਹਰ ਅੰਮ੍ਰਿਤ ਵੇਲੇ ਵੱਥੇ ਕਾ ਦੀਜਿਆ ਭਗਤ ਖਾਏ ਖਰਚ ਰਹੇ ਨਿਖੁਕਤੇ ਲਾਣ अंतश कर्म दी धरती देच जो अमृत वेले नाम दा बीज बो छड़दा है बरकता नाल झोलियां भर जांदियां ने ओ लोक परलोक अपना सुहेला कर लेंडा है इस समय जो जागे है और इस समय जो बंदगी विच लीन होया है दुनिया भर दे बंदगी ते पुगे हुए पुरुष संत जन उस साधक तो फिदा जांदे ने ਔਤਾਰੀ ਪੁਰਸ਼ ਵੀ ਜੋ ਹੈ ਸਦਕੇ ਜਾਂਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ ਤੇ ਕਹਿੰਦੇ ਨੇ ਸ਼ਬਦ ਕੁਰਬਾਨੇ ਖਾਕੇ ਰਾਹੇ ਸੰਗਤ દિਲੇ গোਆ ਹਮੀ ਬਸ ਆਰਜ਼ੂ ਕਰਤੂ ਇੱਕੋ ਹੀ ਆਰਜ਼ੂ ਰਹਿ ਗਈ ਏ ਹੇ ਗੁਰਦੇ ਅੰਮ੍ਰਿਤ ਵੇਲੇ ਜਿਹੜੀਆਂ ਸੰਗਤਾਂ ਤੁਹਾਡੇ ਮਾਰਗ ਤੇ ਚੱਲ ਪੈਂਦੀਆਂ ਨੇ ਉਹਨਾਂ ਦੇ ਕਦਮਾਂ ਦੀ ਖਾਕ ਮੈਨੂੰ ਬਣਾ ਉਹ ਕਦਮ ਬੜੇ ਪਾਵਨ ਨੇ ਉਹ ਚਾਲ ਬਲੀ ਮਹਾਨ ਹੈ ਅੰਮ੍ਰਿਤ ਵੇਰੇ ਦੀ ਚਾਲ ਗੁਰੂ ਦੀ ਤਰਫ ਦਰਸਲ ਪ੍ਰਮਾਤਮਾ ਦੀ ਚਾਲ ਹੈ ਇੱਕ ਪ੍ਰਮਾਤਮਾ ਦੀ ਤਰਫ ਚੱਲਣਾ ਹੈ ਔਰ ਇਹ ਪ੍ਰਮਾਤਮਾ ਤੱਕ ਪਹੁੰਚਣ ਦਾ ਇੱਕ ਮਹਾਨ ਵਸੀਲਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਤੇ ਇੱਥੇ ਤੱਕ ਕਹਿੰਦੇ ਨੇ ਥੋੜੀ ਜਿਹੀ ਅਮੀ ਜਿਸ ਕਿਸੇ ਦੇ ਅੰਦਰ ਜਾਗਰਤੀ ਪੈਦਾ ਹੋਈ ਹੈ ਉਸਨੇ ਇੱਕ ਗਲ ਸਮਝ ਲਈਏ ਕਿ ਅੰਮ੍ਰਿਤ ਵੇਲੇ ਜੋ ਸੁੱਤਾ ਰਹਿ ਗਿਆ ਮਾਨੋ ਉਦੀ ਨੀਂਦ ਹਰਾਮ ਹੈ ਉਹ ਹਰਾਮ ਸੋਇਆ ਹੈ ਬੇਦਾਰੀ ਅਸਤ ਜ਼ਿੰਦਗੀ ਐ ਸਾਹਿਬਾਂ ਨੇ ਸ਼ੌਕ گویا ਹਰਾਮ ਕਰ ਦਨ ਆਇੰਦਾ ਖੁਆਬ-ਏ-ਸੁਦਾ ਥੋੜੀ ਜਿਹੀ ਵੀ ਬੇਦਾਰੀ ਜਾਗਰਤੀ ਕਿਸੇ ਦੇ ਅੰਦਰ ਪੈਦਾ ਹੋਈ ਹੈ ਉਸ ਮਨੁੱਖ ਨੇ ਆਇੰਦਾ ਦੇ ਵਾਸਤੇ ਅੰਮ੍ਰਿਤ ਵੇਲੇ ਦਾ ਸੋਨਾ ਮਨ ਨੂੰ ਹਰਾਮ ਕਰ ਛੱਡਦਾ ਹੈ ਭਾਵ ਨਹੀਂ ਸੌਂਦਾ ਸੁਭਾਵਕ ਉਹ ਜਾਗਦਾ ਹੈ ਔਰ ਅੰਮ੍ਰਿਤ ਵੇਲੇ ਤੋਂ ਲਾਭ ਉਠਾਉਂਦਾ ਹੈ ਉਸ ਸਮੇਂ ਤੋਂ ਲਾਭ ਉਠਾਉਂਦਾ ਹੈ ਭਾਈ ਗੁਰਦਾਸ ਜੀ ਤੇ ਇੱਕ ਪ੍ਰਾਰਥਨਾ ਕਰਦੇ ਨੇ ਅਕਾਲ ਪੁਰਖ ਦੇ ਅੱਗੋਂ ਆਪ ਕਹਿੰਦੇ ਨੇ ਨਖ ਸਿਸਲੋ ਸਗਲ ਅੰਗ ਰੋਮ ਰੋਮ ਕਰ काट काट सिखन के चरण पर वारिए हे परिपूरण परमात्मा मंदी ए भाव दशा बनी है कि पैर दी उंगलियां दे नाखून तो लेके सिर दे केसा तक नक से सलो सगल अंग रोम रोम कर समुचे शरीर दे ਰੋਮ ਰੋਮ ਦੇ ਟੁਕੜੇ ਕਰ ਦਿੱਤੇ ਜਾਨ ਮੇਰੇ ਸ਼ਰੀਰ ਦੇ ਮੇਰੀ ਇਹ ਚਾਹਤ ਮੇਰੀ ਇਮੰਗ ਫਿਰ ਇਨਾ ਟੁਕੜਿਆਂ ਨੂੰ ਕੀ ਕਰੀਏ ਕਾਟ ਕਾਟ ਸਿੱਖਨ ਕੇ ਚਰਨ ਪਰਵਾਰੀਏ ਇਹਨਾਂ ਨੂੰ ਕੱਟ ਕੱਟ ਕੇ ਪੁਰਜ਼ਾ ਪੁਰਜ਼ਾ ਕਰਕੇ ਗੁਰੂ ਕੇ ਜੋ ਸਿੱਖ ਨੇ ਉਹਨਾਂ ਦੇ ਕਦਮਾਂ ਤੋਂ ਸਦਕੇ ਕਰੋ ਉੱਥੇ ਨਿਛਾਵਰ ਕਰੋ ਫਿਰ ਵੀ ਆਖਰ ਮਾਸ ਦੇ ਟੁਕੜੇ ਤੇ ਬਚਣਗੇ ਠੀਕ ਕਰੀਏ ਆਪ ਅਗਾਂਚਲ ਕੇ ਕਹਿੰਦੇ ਨੇ ਅਗਨ ਜਰਾਏ ਤਾਹੇ ਪੀਸਨ ਪਿਸਾਏ ਲੈ ਉੜੇ ਪਵਨ ਹੋਏ ਅਨਕ ਪ੍ਰਕਾਰੀਏ ਫਿਰ ਮੇਰੇ ਮਾਸ ਦੇ ਟੁਕੜਿਆਂ ਨੂੰ ਜਲਾ ਦੇਣਾ ਬਚੀਆਂ ਰਹਿਣ ਜੋ ਹਡੀਆਂ ਉਹਨਾਂ ਨੂੰ ਪੀ ਦੇਣਾ ਤੁਰ ਪਵਨ ਰਾਣੀ ਦੇ ਚਰਨਾਂ 'ਚ ਬਿੰਦੀ ਕਰਨੀ ਜੋਦੜੀ ਕਰਨੀ ਮੇਰੀ ਰਾਖ ਨੂੰ ਤੇ ਹੱਡੀਆਂ ਦੇ ਜ਼ਰਿਆਂ ਨੂੰ ਉਡਾ ਕੇ ਲੈ ਜਾਏ ਆਪਕਿੰਦੇ ਨੇ ਅਗਨੇ ਜਰਾਏ ਤਾਂਹਮ ਪੀਸਨ ਪਸਾਏ ਲੈ ਉੜੇ ਪਵਨ ਹੋਏ ਅਨੇਕ ਪ੍ਰਕਾਰ ਹੀ ਤੁ ਪਵਨ ਉਡਾ ਕੇ ਲੈ ਜਾਏ ਆਖਰ ਪਵਨ ਹਰ ਵਕਤ ਇਸ ਖਾਕ ਨੂੰ ਔਰ ਹੱਡੀਆਂ ਦੇ ਚੂਰੇ ਨੂੰ ਆਪਣੇ ਕੋਲ ਰੱਖ ਨਹੀਂ ਸਕਦੀ ਕਿਦਰੇ ਨ ਕਿਦਰੇ ਤੇ ਸੁਟੇਗੀ ਤੋ ਭਾਈ ਜੀ ਕਹਿੰਦੇ ਨਾ ਹਾਂ ਇਹ ਸੁਟੇ ਪਰ ਕਿੱਥੇ ਸੁਟੇ ਹੈ ਜਤ ਕਤ ਸਿੱਖ ਪਗ ਧਰੇ ਗੁਰੂ ਪੰਥ ਪ੍ਰਾਤ ਤਾਹੂ ਤਾਹੂ ਮਾਰਗ ਮੇ ਭਸਮ ਕੋ ਡਾਰੀਏ ਜਿਧਰ ਕਿ ਰਹੇ ਕਿਸੇ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਕਸਬੇ ਵਿੱਚ ਕਿਸੇ ਵੀ ਥਾਂ ਤੇ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਸਤਸੰਗ ਦੀ ਤਰਫ ਚੱਲ ਪਿਆ ਪੰਮਣ ਰਾਣੀ ਨੂੰ ਕਹਿਣਾ ਮੇਰੀ ਮਾਸ ਦੀ ਖ਼ਾਕ ਤੇ ਹੱਡੀਆਂ ਦੇ ਚੂਰੇ ਨੂੰ ਉਸ ਦੇ ਕਦਮਾਂ ਦੇ ਵਿੱਚ ਵਿਛਾਵੇ ਉਸ ਦੇ ਰਸਤੇ ਦੇ ਵਿੱਚ ਵਿਛਾਵੇ ਜਦ ਕਤ ਸਿੱਖ ਪਗ ਧਰੇ ਗੁਰੂ ਪੰਥ ਪ੍ਰਾਪਤ

ਉ ਮੰਗਨਾਲ ਜੋ ਸਮੇਂ ਸਤਸੰਗ ਦੀ ਤਰਫ ਚੱਲ ਪਿਆ ਹੈ ਜੁੜ ਕੇ ਕੀਰਤਨ ਸੁਣ ਰਿਹਾ ਹੈ ਜਾਂ ਬੈਠ ਕੇ ਵਾਹਿਗੁਰੂ ਮੰਨ ਦਾ ਜਪ ਕਰ ਰਿਹਾ ਹੈ ਦੇਵੀ ਦੇਵਤੇ ਉਸ ਤੋਂ ਫਿਦਾ ਜਾਂਦੇ ਨੇ ਕੁਰਬਾਨ ਜਾਂਦੇ ਨੇ ਸਦਕੇ ਜਾਂਦੇ ਨੇ ਭਾਈ ਗੁਰਦਾਸ ਜੀ ਨੇ ਇਸ ਸੰਬੰਧ ਵਿੱਚ ਜੋ ਇੱਕ ਪੌੜੀ ਦੀ ਰਚਨਾ ਕੀਤੀ ਹੈ ਬੇਸ਼ਕੀਮਤ ਹੈ ਔਰ ਬੇਮਿਸਾਲ ਹੈ ਆਪ ਕਹਿੰਦੇ ਨੇ ਚਰਨੋਂ ਦੁਖ ਹੋਏ ਸਰਸਰੀ ਤਜ ਬੈ ਕੁੰਤ ਜਗਤ ਵਿੱਚ ਆਈ ਸਰਸਰੀ ਗੰਗਾ ਮਿੱਥ ਇਹ ਕਹਿ ਰਹੀ ਹੈ ਕਿ ਗੰਗਾ ਬ੍ਰਹਮੇ ਦੇ ਕਰਮੰਡਲ ਦਾ ਜਲ ਹੈ ਵਿਸ਼ਨੂੰ ਦੇ ਚਰਨਾਂ ਦਾ ਜਲ ਹੈ ਸ਼ੰਕਰ ਦੀਆਂ ਜਟਾਵਾਂ ਦਾ ਜਲ ਹੈ ਐਸਾ ਸਾਡੇ ਦੇਸ਼ ਦੇ ਪ੍ਰਚਲਨ ਹੈ ਇਸ ਮਿਥ ਦਾ ਕਰਮੰਡਲ ਦਾ ਪਾਣੀ ਵਿਸ਼ਨੂੰ ਦੇ ਚਰਨਾਂ ਤੇ ਡੋਲੇ ਹੈ ਬ੍ਰਹਮ ਨੇ ਨੇ ਇਹ ਜਲ ਆਣ ਕੇ ਗਿਰੇ ਸ਼ੰਕਰ ਦੀਆਂ ਜਟਾਵਾਂ ਚ ਔਰ ਉਸ ਦੇ ਚੋਂ ਇਹ ਨਿਕਲੀ ਗੰਗਾ ਦੀ ਧਾਰ ਠੀਕ ਜੈਸੇ ਗੰਗੋਤਰੀ ਬਹੁਤ ਉੱਚੀਕ ਚੋਟੀ ਜਦ ਨਿਕਲਦੀ ਹੈ ਧਾਰਾ ਛੋਟੀਆਂ ਛੋਟੀਆਂ ਜਿ ਲਗਦੀਆਂ ਨੇ ਵਾਕਈ ਜਿਵੇਂ ਸ਼ੰਕਰ ਦੀਆਂ ਜਟਾਵਾਂ ਹੋਣ ਔਰ ਉਹਨਾਂ ਦੇ ਚੋਂ ਟਪਕਦਾ ਹੋਇਆ ਇਹ ਬੂੰਦ ਬੂੰਦ ਗੰਗਾ ਦਾ ਜਲ ਖੈਰ ਇਸ ਮਿੱਥ ਨੂੰ ਜੋ ਰੂਪ ਦਿੱਤਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਹ ਕਾਬਲੇ ਸ਼ਹੀਦ ਹੈ ਚਰਣੋਂ ਦੁਖ ਹੋਏ ਸੁਰਸਰੀ ਤਜ ਬੈ ਕੁੰਠ ਜਗਤ ਵਿੱਚ ਆਈ 999 68 ਤੀਰਤ ਅੰਗ ਸਮਾਈ ਇਸ ਪ੍ਰithvi ਦੇਤੇ 12 ਮਾਸ ਵਗਣ ਵਾਲੀਆਂ ਨਦੀਆਂ ਭਾਈ ਗੁਰਦਾਸ ਜੀ ਦੀ ਗਿਣਤੀ ਦੇ ਮੁਤਾਬਕ 999 ਨੇ ਇੱਕ ਘਟ ਹਜ਼ਾਰ ਜੋ 12 ਮਾਸ ਦਰਿਆ ਵਗਦੇ ਨੇ ਭਾਈ ਜੀ ਕਹਿੰਨੇ 999 ਨਦੀਆਂ ਦੇ ਚੋਂ ਗੰਗਾ ਸਿਰਮੌਰ ਹੈ ਉਸਦੇ ਜਲ ਦੀ ਆਪਣੀ ਖੂਬੀ ਹੈ ਹਰ ਨਦੀ ਦਾ ਜਲ ਅਲਗ-ਅਲਗ ਹੈ ਹਰ ਥਾਂ ਦੀ ਵਾਯੂ ਅਲਗ-ਅਲਗ ਹੈ ਹਰ ਜਗ੍ਹਾ ਰੇਤ ਦੇ ਜ਼ਰਰੇ ਅਲਗ ਤਾਸੀਰ ਰੱਖਦੇ ਨੇ ਇਹੀ ਕਾਰਨ ਹੈ ਕਿ ਜਦ ਕਦੀ ਕਿਸੇ ਦਾ ਕੋਈ ਰੋਗ ਔਸ਼ਦੀਆਂ ਨਾਲ ਠੀਕ ਨਾ ਹੋਵੇ ਤਾਂ ਪ੍ਰਾਣੇ ਹਕੀਮ ਕਹਿ ਦਿੱਤਾ ਕਰਦੇ ਸਨ ਤੂੰ ਆਬੋ ਹਵਾ ਬਦਲ ਲੈ ਪਾਣੀ ਬਦਲ ਲੈ ਹਵਾ ਬਦਲ ਲੈ ਟਿਕਾਣਾ ਬਦਲ ਲੈ ਔਰ ਐਸਾ ਦੇਖਣ ਦੇ ਚਾਇਆ ਹੈ ਵਾਕਈ ਟਿਕਾਣੇ ਦੇ ਬਦਲਦਿਆਂ ਆਬ ਹਵਾ ਦੇ ਬਦਲਦਿਆਂ ਉਹ ਤੰਦਰੁਸਤ ਹੋਇਆ ਉਹ ਠੀਕ ਹੋਇਆ ਹਵਾ ਕਿਸੇ ਸਰੀਰ ਲਈ ਅੰਮ੍ਰਿਤਮਈ ਹੋ ਸਕਦੀ ਹੈ ਜਲ ਕਿਸੇ ਸਰੀਰ ਲਈ ਅੰਮ੍ਰਿਤਮਈ ਹੋ ਸਕਦਾ ਹੈ ਗੰਗਾ ਦਾ ਜਲ ਸਰੀਰ ਲਈ ਇਤਨਾ ਲਾਭਕਾਰੀ ਮੰਨਿਆ ਗਿਆ ਕਿ ਪ੍ਰਾਚੀਨ ਜੋ ਵੈਦ ਸਨ ਹਕੀਮ ਸਨ ਸ਼ਰੀਰ ਸ਼ਾਸਤਰੀ ਸਨ ਉਹਨਾਂ ਦੀ ਰਸਨਾ ਤੋਂ ਨਿਕਲੇ ਤੇ ਅੰਮ੍ਰਿਤ ਇਹ ਤੇ ਸਰੀਰ ਲਈ ਲਾਭਕਾਰੀ ਹੈ ਦਰਸਲ ਆਤਮ ਚਿੰਤਨ ਕਰਨ ਲਈ ਅਗਰ ਸਰੀਰ ਠੀਕ ਨਹੀਂ ਤਾਂ ਫਿਰ ਮੰਨ ਦਾ ਆਤਮ ਚਿੰਤਨ ਕਰਨਾ ਵੀ ਕਠਨਾ ਹੈ ਔਖ ਹੈ ਸਰੀਰ ਦਾ ਸਵਸਥ ਹੋਣਾ ਲਾਜ਼ਮੀ ਇੱਕ ਸ਼ਰਤ ਹੈ ਤੇ શરીર ਨੂੰ ਸਵਸਥ ਰੱਖਣ ਵਿੱਚ ਗੰਗਾ ਦਾ ਜਲ ਵਾਕਈ ਅੰਮ੍ਰਿਤ ਦਾ ਹੀ ਕੰਮ ਕਰਦਾ ਸੀ ਇੱਕ ਮਹਾਨ ਔਸ਼ਧੀ ਦਾ ਕੰਮ ਕਰਦਾ ਸੀ ਬਹੁਤ ਸਾਰੀਆਂ ਹੋਬੀਆਂ ਇਸ ਵਿੱਚ ਦੇਖੀਆਂ ਗਈਆਂ ਜੜੀ ਬੂਟੀਆਂ ਨਾਲ ਸਪਰਸ਼ ਕਰਦੀ ਹੋਈ ਇਹ ਧਾਰਾ ਜਦ ਮੈਦਾਨੀ ਇਲਾਕੇ ਵਿੱਚ ਆਉਂਦੀ ਹੈ ਤਾਂ ਜੜੀ ਬੂਟੀਆਂ ਦਾ ਰਸ ਤੇ ਉਹਨਾਂ ਦੀ ਤਾਸੀਰ ਵੀ ਲੈ ਕੇ ਆਉਂਦੀ ਹੈ ਜਦ ਇਸ ਦਾ ਕੋਈ ਪਾਨ ਕਰਦਾ ਇਸ ਜਲ ਦਾ ਤੁਸ਼ਰੀਰ ਨਮਾ ਨਰਵਾ ਹੁੰਦਾ ਹੈ ਸਰੀਰ ਦੇ ਉੱਤੇ ਇਸ ਜਲ ਦਾ ਅੰਮ੍ਰਿਤ ਮਈ ਪ੍ਰਭਾਵ ਪੈਂਦਾ ਹੈ ਇਹ ਗੱਲ ਵੱਖਰੀ ਹੈ ਉਸ ਜ਼ਮਾਨੇ ਚ ਆ ਗਿਆ ਸੀ ਇਸ ਵਿੱਚ ਕਪੜਾ ਨਿਚੋੜਨਾ ਅਤੇ ਥੁੱਕ ਸੋਟਣਾ ਮਹਾਪਾਪ ਹੈ ਜਦ ਕਿ ਅੱਜ بڑے بڑے ਸ਼ਹਿਰਾਂ ਦੇ ਗਟਰ ਇਸ ਗੰਗਾ ਦੇ ਚ ਪੈ ਰਹੇ ਨੇ ਮਹਾਪਾਪ ਵਿਆਪਕ ਪੱਧਰ ਤੇ ਹੋ ਰਿਹਾ ਹੈ ਮਹਾਨ ਗੁਨਾਹ ਇਹ ਆਕ ਪਦਰਤੇ ਹੋ ਰਿਹਾ ਹੈ ਅੰਮ੍ਰਿਤਮਈ ਜਲ ਨੂੰ ਕਿਸੇ ਹੱਦ ਤੱਕ ਵਿਸ਼ ਬਣਾਇਆ ਜਾ ਰਿਹਾ ਹੈ ਮਨੁੱਖ ਨੇ ਜੈਸੇ ਆਪਣਾ ਜੀਵਨ ਵਿਸ਼ ਬਣਾ ਲਿਆ ਹੈ ਇਹ ਅੰਮ੍ਰਿਤਮਈ ਹਵਾ ਨੂੰ ਅੰਮ੍ਰਿਤਮਈ ਜਲ ਨੂੰ ਥਾਂ ਥਾਂ ਤੇ ਵਿਸ਼ ਬਣਾਉਣ ਦੇ ਜਹ ਤਲਿਆ ਹੋਇਆ ਹੈ ਕਿਧਰੇ ਦੀ ਹਵਾ ਖਰਾਬ ਕੀਤੀ ਔਰ ਕਿਧਰੇ ਨਦੀ ਨਾਲਿਆਂ ਦੇ ਜਲ ਦੇ ਪ੍ਰਵਾਹ ਨੂੰ ਇਸ ਨੇ ਖਰਾਬ ਕੀਤਾ ਹੈ ਗੰਦਾ ਕੀਤਾ ਹੈ ਮਲਿਨ ਕੀਤਾ ਹੈ خیر ਇਹ ਇੱਕ ਅਲੱਗ ਵਿਸ਼ਾ ਹੈ ਇਹ ਜਲ ਅੰਮ੍ਰਿਤਮਈ ਹੈ ਇਸ ਸਵਸਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ 999 ਨਦੀਆਂ ਦੇ ਚੋਂ ਗੰਗਾ ਸਰਮੌਰ ਹੈ 900 ਨਦੀ 99 68 ਤੀਰਥ ਅੰਗ ਸਮਾਈ 68 ਤੀਰਥ ਇਸ ਦੇ ਕਿਨਾਰੇ ਤੇ ਬਣਿਆ ਹਨ ਦੇਵ ਪ੍ਰਯਾਗ ਰੁਦਰ ਪ੍ਰਯਾਗ ਕਰਨ ਪ੍ਰਯਾਗ ॠषि ਕੇ ਸਰਦਵਾਰ ਬਨਾਰਸ प्रयाग राग ਦਾ ਸੰਗਮ ਸੰਗਮ इत्यादिक ਛੋਟੇ ਵੱਡੇ ਤੀਰਥ ਇਸਲੇ ਠੱਠੇ ਬਣਿਆ ਹੋਇਆ ਹੈ। ਤੀਰਥਾਂ ਦੀ ਸ਼ੋਭਾ ਹੈ ਬਣੀ ਹੋਈ ਹੈ। ਤੀਰਥ ਗੰਗਾ ਦੇ ਤੱਟ ਤੇ ਸੁਭਾਏਮਾਨ ਦਿਸ ਰਹੇ ਨੇ। ਥਾਂ-ਥਾਂ ਤੇ ਤੀਰਥਾਂ ਤੇ ਜਾ ਕੇ ਲੋਕੀ ਆਪਣਾ ਤਨ ਮਨ ਇਸ਼ਨਾਨ ਦੁਆਰਾ ਸਹੀ ਕਰਨ ਦੀ ਕੋਸ਼ਿਸ਼ ਦੇ ਵਿੱਚ ਲਗੇ ਰਹਿੰਦੇ ਨੇ। ਤੋ ਭਾਈ ਜੀ ਕੈਨਨ 68 ਤੀਰਤ ਗੰਗਾ ਦੇ ਤਟ ਤੇ ਬਣੇ ਹੋਏ ਨੇ 68 ਤੀਰਤ ਅੰਗ ਸਮਾਈ ਤੇਹ ਲੋਕੀ ਪਰਵਾਨ ਹੈ ਮਹਾਦੇਵ ਲੈ ਸੀਸ ਚੜਾਈ ਇਸ ਦੀ ਮਹਿਮਾ ਤਨ ਲੋਕਾਂ ਦੇ ਚ ਹੈ ਔਰ ਸ਼ਿਵ ਜੀ ਨੇ ਇਸ ਨੂੰ ਆਪਣੇ ਮਸਤਕ ਦੇ ਥਾਂ ਦਿੱਤੀ ਦੇਵੀ ਦੇਵ ਸਰੇਮੜੇ ਜੈ ਜੈ ਕੌਰ ਬੜੀ ਬੜਿਆਈ ਬੜੀ ਮਹਾ ਬੜੀ ਉਪਮਾ ਹੈ ਦੇਵੀ ਦੇਵਤੇ ਤੱਕ ਉਪਾਸ਼ਨਾ ਕਰਦੇ ਨੇ ਨਮਸਕਾਰ ਕਰਦੇ ਨੇ ਜਦ ਵਗਦਾ ਹੋਇਆ ਇਤਨਾ ਅੰਮ੍ਰਿਤਮਈ ਜਲ ਇਤਨੀ ਵੱਡੀ ਧਾਰਾ ਤੋ ਦਿਸ ਪੈਂਦਾ ਪ੍ਰਭੂ ਦੀ ਬਹੁਤ ਵੱਡੀ ਬਖਸ਼ਿਸ਼ ਬਹੁਤ ਵੱਡੀ ਰਹਿਮਤ ਕਹਿੰਦੇ ਨੇ ਸਾਲਾਂ ਬੱਦੀ ਵੀ ਗੰਗਾ ਦਾ ਜਲ ਬੋਤਲਾਂ ਚ ਰੱਖਦੇ ਹੀ ਗੰਦਾ ਨਹੀਂ ਆਉਂਦਾ ਬਦਬੂਦਾਰ ਨਹੀਂ ਆਉਂਦਾ ਉਹ ਆਪਣੀ ਅਸਲੀਅਤ ਗਵਾਉਂਦਾ ਨਹੀਂ ऐसी कौष्टि है जैसे जैसे वो पुराना होता जाए ओदेच नवीनता निखार आंदा जांदा है तो वाकई ये जल जल ना होके अमृत है लेकिन हो भाई साहब भाई गुरुदास जी जो अपना नजरिया अंकित कर देने हैं वो भी अपनी महानता रखता है सण गंगा बैकुंठ लख लख बैकुंठ नाथ लेवलाई ਇਕ ਗੰਗਾ ਨਹੀਂ ਲੱਖਾਂ ਔਰ ਇਕ ਬ੍ਰਹਮੇ ਦੇ ਕਰਮੰਡਲ ਦਾ ਜਲ ਨਹੀਂ ਲੱਖਾਂ ਬ੍ਰਹਮਣ ਬਹਿ ਕਰਮੰਡਲ ਦਾ ਜਲ ਜੋ ਬ੍ਰਹਮੇ ਦੇ ਹੱਥ ਦੇ ਚ ਹੋਵੇ ਇਕ ਸ਼ਿਵ ਜੀ ਨਹੀਂ ਲੱਖਾਂ ਹੀ ਸ਼ਿਵ ਜੀ ਦੇ ਮਸਤਕ ਦਾ ਜਲ ਔਰ ਇਕ ਵਿਸ਼ਨੂੰ ਨਹੀਂ ਲੱਖਾਂ ਹੀ ਵਿਸ਼ਨੂੰ ਦੇ ਚਰਨਾਂ ਦਾ ਜਲ ਸਣ ਗੰਗਾ वैकुंठ लख और, और एक वैकुंठ नहीं लखों वैकुंठ लखा गंगा लखों विष्णु दे चरणां दा जल लखं शिवजी दे मस्तक दा जल और लखं ही ब्रह्मयांदे करमंडलां दा जल सण गंगा वैकुंठ लख लख वैकुंठ नाथ ले बलाई साधु धूर न पूजने ਸਾਧ ਸੰਗਤ ਸਤਿਗੁਰੁ ਸ਼ਨਾਈ ਅੰਮ੍ਰਿਤ ਵੇਲੇ ਸਤਸੰਗ ਵਿੱਚ ਬੈਠ ਕੇ ਜੋ ਆਪਣੇ ਮਨ ਦੀ ਸਾਧਨਾ ਕਰ ਰਿਹਾ ਹੈ ਔਰ ਸੁਰਤ ਸ਼ਬਦ ਦੇ ਜੋੜ ਕੇ ਬੈਠਾ ਹੈ ਭਾਈ ਗੁਰਦਾਸ ਜੀ ਕਹਿੰਦੇ ਨੇ ਉਸ ਦੇ ਕਦਮਾਂ ਤੋਂ ਲੱਖਾਂ ਗੰਗਾ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਸਤਕੇ ਕੀਤੀਆਂ ਜਾ ਸਕਦੀਆਂ ਨੇ ਉਹ ਇਤਨਾ ਮਹਾਨ ਹੈ ਫਿਰ ਸਤਗੁਰ ਦੀ ਬਾਣੀ ਤੇ ਖੁੱਲ ਕੇ ਕਹਿੰਦੀ ਹੈ ਜਨ ਕੇ ਚਰਨ ਤੀਰਥ ਕੋਟ ਗੰਗਾ ਐਸਾ ਜੋ ਪੁਰਸ਼ ਹੈ ਉਹਦੇ ਚਰਨਾਂ ਦੀ ਜਿਹੜੀ ਧੂੜ ਹੈ ਮਾਨੋ ਕਰੋੜਾ ਗੰਗਾ ਦਾ ਇਸ਼ਨਾਨ ਹੈ ਉਸ ਦਾ ਆਤਮ ਚਿੰਤਨ ਅੰਮ੍ਰਿਤ ਵੇਲੇ ਦਾ ਚਰਨ ਜਿੱਥੇ ਰੱਖੇਗਾ ਰੇਤ ਦੇ ਸਰਿਆਂ ਨੂੰ ਅਕਸੀਰ ਬਣਾ ਦੇਗਾ ਇਤਨੀ ਮਹਾਨਤਾ ਹੈ ਉਸ ਸਮੇਂ ਸਾਧਨਾ ਕਰਨ ਦੀ ਦੇਖਿਆ ਜਾਏ ਪੰਛੀਆਂ ਦੇ ਖੂਬਸੂਰਤ ਨਗਮੇ ਉਸੇ ਸਮੇਂ ਸੁਣਨ ਨੂੰ ਮਿਲਦੇ ਨੇ ਚਹਿਚਹਾਟ ਕਲੋਲ خوشی ایسے کوئی ستا رہ گیا ہے تو اس تو زیادہ کو بد قسمت نہیں ہے اور اس سمیں جو اٹھ بیٹھا ہے آتم چنتن لئی روح زمین دیچ اس تو زیادہ خوش قسمت لبناوی لبنا ہے او مہان خوش قسمت منک ہے دھنگر نانک دیو جی مہاراج کا فرمان ਹਰੀ ਪੂਰਨ ਪਰਮਾਤਮਾ ਦੇ ਚਰਨਾਂ ਦੇ ਸਭ ਤੋਂ ਵੱਡੀ ਜਿਹੜੀ ਭੇਟ ਹੈ ਉਹ ਭੇਟ ਅੰਮ੍ਰਿਤ ਵੇਲੇ ਆਈਏ। ਬਸ ਉਸ ਸਮੇਂ ਨੂੰ ਤੂੰ ਪਰਮਾਤਮਾ ਦੇ ਅੱਗੋਂ ਰੱਖ। ਭਾਵੇਂ ਉਸ ਸਮਾਂ ਪਰਮਾਤਮਾ ਲਈ ਹੈ। ਧਨ ਕਮਾਣ ਦਾ ਅਲੱਗ ਵਕਤ, ਭੋਜਨ ਛਕਣ ਦਾ ਅਲੱਗ, ਸਰੀਰਕ ਕਿਰਿਆਵਾਂ ਦੇ ਅਲੱਗ ਸਮੇਂ। ਔਰ ਸਮਾਜਿਕ ਸੰਬੰਧ, ਆਰਥਿਕ ਰਿਸ਼ਤੇ। ਰਾਜਨੀਤੀ ਦਾ ਵੇਲਾ ਇਸ ਦੇ ਲਈ ਆਪਣੇ ਆਪਣੇ ਸਮੇਂ ਨੇ ਪਰ ਰਾਤ ਦਾ ਚੌਥਾ ਪੈਰ ਪ੍ਰਭੂ ਨਾਲ ਮਿਲਣ ਦਾ ਸਮਾਂ ਹੈ ਈਸ਼ਵਰ ਨਾਲ ਜੁੜਨ ਦਾ ਸਮਾਂ ਹੈ ਇਸ ਸਮੇਂ ਨੂੰ ਤੂੰ ਈਸ਼ਵਰ ਦੇ ਹੀ ਅਰਪਣ ਕਰ ਪ੍ਰਭੂ ਦੇ ਅਰਪਣ ਕਰ ਇਹ ਸਮਾਂ ਆਪਣੇ ਕੋਲ ਨਾ ਰੱਖੀਂ ਸੁੱਤਾ ਨਾ ਰਹਿ ਜਾਈਂ ਉੱਠ ਉਸ ਸਮੇਂ ਔਰ ਇਹ ਉੱਠਣਾ ਇੱਕ ਬੰਦਗੀ ਹੈ ਉੱਠਣਾ ਇੱਕ ਇਬਾਦਤ ਹੈ ਇਹੀ ਕਾਰਨ ਹੈ ਕਹਿ ਦਿੱਤਾ ਗਿਆ ਇਹ ਸੁਭਾ ਸੁਭਾ ਅੱਲਾ ਦੀ ਹੈ ਇਹ ਸੁਭਾ ਇਹ ਸਵੇਰ ਇਹ ਮਹੂਰਤ ਬ੍ਰਹਮ ਹੈ ਇਹ ਸਮਾ ਅੰਮ੍ਰਿਤ ਵੇਲਾ ਅਮਰਤ ਦੀ ਬਰਖਾ ਹੋ ਰਹੀ ਹੈ ਦਰਸਲ ਕਹਿੰਦੇ ਨੇ ਉਸ ਸਮੇਂ ਮਾਇਆ ਸੁੱਤੀ ਪਈ ਹੁੰਦੀ ਹੈ ਮਾਇਆ ਦੇ ਸੁੱਤੇ ਰਹਿਣ ਤੋਂ ਮੁਰਾਦ ਇਹ ਹੈ ਅਕਸਰ ਲੋਕ ਸੁੱਤੇ ਪੈਣੇ ਤੋਂ ਦੁਨੀਆ ਜੀ ਸੁੱਤੀ ਪਈ ਹੈ ਤੋ ਬੋਲ ਵੀ ਬੰਦ ਨੇ ਕਰੀਬਨ ਕਰੀਬਨ ਨਵੇਂ ਸਦੀ ਜੋ ਮਨੁੱਖ ਦੇ ਬੋਲ ਹੁੰਦੇ ਨੇ ਸਮਾਜਿਕ ਆਉਂਦੇ ਨੇ ਆਰਥਿਕ ਆਉਂਦੇ ਨੇ ਰਾਜਨੀਤਿਕ ਆਉਂਦੇ ਨੇ ਔਰ ਉਹਨਾਂ ਬੋਲਾਂ ਦੇ ਨਾਲ ਵਾਤਾਵਰਣ ਮਲੀਨ ਹੁੰਦਾ ਹੈ ਉਹਨਾਂ ਬੋਲਾਂ ਦੀਆਂ ਤਰੰਗਾਂ ਚਾਰੋਂ ਪਾਸੇ ਛਾ ਜਾਂਦੀਆਂ ਨੇ ਨਵੇਂ-ਨਵੇਂ ਇਬਾਦਤ ਕਰਨ ਵਾਲੇ ਬੰਦੇ ਨੂੰ ਧਿਆਨ ਸਾਧਨਾ ਕਰਨ ਵਾਲੇ ਬੰਦੇ ਨੂੰ ਇਹ ਬੋਲ ਔਰ ਉਹਨਾਂ ਬੋਲਾਂ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਨਾਮ ਜੁੜਨ ਦੇਚ ਬਾਧਾ ਖੜੀ ਕਰ ਦੇਂਦੀਆਂ ਨੇ ਤੋ ਜਗਤ ਤੇ ਸੁਤਾਂ ਤੇ ਹੈ ਇਹ ਤਰੰਗਾ ਪੈਦਾ ਨਹੀਂ ਹੋ ਰੀਆਂ ਐ ਮਨੁਖ ਤੋ ਉਠ ਬੈਠ ਆਪਣੇ ਅੰਦਰੋਂ ਅਧਿਆਤਮਿਕ ਤਰੰਗਾ ਪੈਦਾ ਕਰ ਤਾਂ ਕਿ ਪ੍ਰਮਾਤਮਾ ਦੀ ਬਖਸ਼ਿਸ਼ ਜੋ ਬਰਸ ਰਹੀ ਏ ਉਹਦਾ ਤੂੰ ਪਾਤਰ ਬਣ ਸਕੇਂ ਔਰ ਆਪਣੀ ਝੋਲੀ ਦੇ ਜੋ ਹੈ ਪਾ ਸਕੇਂ ਭਗਵਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਨੂੰ ਐਸਾ ਕਿਹਾ ਅੰਮ੍ਰਿਤ ਵੇਲਾ ਸਚਨਾ ਵੜੈ ਆਈ ਵਿਚਾਰ ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦਾ ਚਿੰਤਨ ਤੇ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਤੋਂ ਕਰ ਇਹ ਗੱਲ ਵੱਖਰੀ ਹੈ ਕਿ ਦਿਨ ਭਰ ਵੀ ਤੋਂ ਵਿਚਾਰ ਕਰ ਸਕਦਾ ਹੈ ਪਰ ਉਹ ਤਰੰਗਾ ਉਸ ਵਿਚਾਰ ਨੂੰ ਗਹਿਰਾਂ ਨਹੀਂ ਜਾਣ ਦੇਣ ਗਿਆ ਜੋ ਚਾਰੇ ਪਾਸੇ ਫੈਲੀਆਂ ਹੋਈਆਂ ਨੇ ਰਾਤ ਨੂੰ ਸ਼ਰੀਰ ਵਿਸ਼ਰਾਮ ਦੇ ਜਾਣਾ ਚਾਹੁੰਦਾ ਹੈ ਤਾਂ ਸਰੀਰ ਦੀ ਚੇਤਨਾ ਸਰੀਰ ਦੀ ਸ਼ਕਤੀ ਸਾਰੀ ਸੁਕੜ ਰਹੀ ਹੈ ਮੁਸ਼ਕਿਲ ਹੈ ਉਸ ਸਮੇਂ ਤੋਂ ਸੰਘਰਸ਼ ਕਰਕੇ ਪ੍ਰਭੂ ਦਾ ਜੋ ਹੈ ਚਿੰਤਨ ਕਰ ਸਕें ਇਹ ਸਮਾਂ ਇਹ ਵਕਤ ਮਦਦ ਕਰਦਾ ਹੈ ਜਿਵੇਂ ਪਹਾੜ ਤੇ ਇੱਕ ਮਨੁੱਖ ਨਿਰਭਾਰ ਹੋ ਕੇ ਚੱਲ ਰਿਹਾ ਹੈ ਪਰ ਇੱਕ ਨੇ ਸਿਰ ਤੇ ਇੱਕ ਮਨ ਦਾ ਵਜ਼ਨ ਰੱਖਿਆ ਹੋਇਆ ਹੈ ਤਾਂ ਕਠਨ ਹੋਵੇਗਾ ਉਸ ਨੂੰ ਜੋ ਹੈ ਚੜਨਾ ਅੰਮ੍ਰਿਤ ਵੇਲੇ ਮਨੁੱਖ ਨਿਰਭਾਰ ਹੁੰਦਾ ਹੈ ਦਿਲ ਦਿਮਾਗ ਤੇ ਕੋਈ ਬੋਝ ਨਹੀਂ ਹੁੰਦਾ ਉਹ ਸਮਾਂ ਮਦਦ ਕਰਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੀ ਮਹਿਮਾ ਗਾਇਨ ਕਰਦੇ ਹੋਇਆ ਕਿਹਾ ਦੁਨੀਆ ਦੀਆਂ ਸਾਰੀਆਂ ਬਰਕਤਾਂ ਉਸ ਮਨੁੱਖ ਦੇ ਝੋਲੀ ਵਿੱਚ ਆਉਣ ਪੈਂਦੀਆਂ ਨੇ ਜੋ ਉਸ ਸਮੇਂ ਉੱਠ ਕੇ ਵਾਹਿਗੁਰੂ ਨਾਮ ਦਾ ਅਭਿਆਸ ਕਰਦਾ ਹੈ ਵਾਹਿਗੁਰੂ ਨਾਮ ਦਾ ਚਿੰਤਨ ਕਰਦਾ ਹੈ ਇਸ ਚਿੰਤਨ ਦੁਆਰਾ ਉਸ ਦਾ ਪ੍ਰਭੂ ਨਾਲ ਸੰਬੰਧ ਜੁੜਦਾ ਹੈ ਤੇ ਪ੍ਰਭੂ ਨਾਲ ਸੰਬੰਧ ਜੁੜਨ ਦਾ ਮਤਲਬ ਕੀ ਹੈ ਮਹਾ ਸ਼ਕਤੀ ਨਾਲ ਸੰਬੰਧ ਔਰ ਜੈਸੇ ਮਹਾਸ਼ਕਤੀ ਨਾਲ ਸੰਬੰਧ ਜੁੜਦਾ ਹੈ ਮਹਾਸ਼ਕਤੀ ਉਸ ਦੇ ਅੰਦਰ ਪ੍ਰਵੇਸ਼ ਹੋਣੀ ਸ਼ੁਰੂ ਹੋ ਜਾਂਦੀ ਹੈ ਈਸ਼ਵਰ ਨਾਲ ਜੁੜਿਆ ਹੋਇਆ ਮਨੁੱਖ ਕਮਜ਼ੋਰ ਨਹੀਂ ਹੋ ਸਕਦਾ ਤਿੱਥੇ ਜੋਦ ਮਹਾਬਲ ਸੂਰ ਤਿੰਨ ਮੇ ਰਾਮ ਰਹਾ ਭਰਪੂਰ ਜਿਨ੍ਹਾਂ ਦੇ ਅੰਦਰ ਰਾਮ ਭਰਪੂਰ ਹੋ ਕੇ ਸਮਾ ਜਾਂਦਾ ਹੈ ਉਹ ਮਹਾਬਲੀ ਹੁੰਦੇ ਨੇ ਯੋਧਾ ਹੁੰਦੇ ਨੇ ਸੂਰਬੀਰ ਹੁੰਦੇ ਨੇ ਔਰ ਅੰਮ੍ਰਿਤ ਵਿਲੇ ਦੀ ਇਸ ਬਰਕਤ ਨੂੰ ਪ੍ਰਾਪਤ ਕਰਕੇ ਮਹਾਨ ਯੋਧੇ ਉਹ ਬਣ ਜਾਂਦੇ ਨੇ